ਹੱਥ ਤੇ ਹੱਥ ਧਰ ਕੇ ਨਾ ਬੈਠੋ, ਕੋਈ ਨਾ ਕੋਈ ਇਹੋ ਜਿਹਾ ਹੁਨਰ ਸਿੱਖੋ ਜਿਹੜਾ ਤੁਹਾਨੂੰ ਇੱਥੇ ਕੰਮ ਤੇ ਲਵਾਉਣਾ ਸੌਖਾ ਹੋ ਜਾਵੇ। ਜਿਵੇਂ ਪਿਛਲੀ ਵੀਡੀਓ ਦੇ ਵਿੱਚ ਅਸੀਂ ਦੱਸਿਆ ਸੀ ਕਿ ਯੂਰਪ ਦਾ ਫ੍ਰੀ ਵੀਜ਼ਾ ਕਿਵੇਂ ਲੱਗਦਾ ਆ, ਕਿਹੜੀਆਂ ਤੰਗੀਆਂ ਪਰੇਸ਼ਾਨੀਆਂ ਆਉਂਦੀਆਂ, ਕਿੰਨਾ ਕੁ ਖਰਚਾ ਆਉਂਦਾ ਆ, ਤੁਸੀਂ ਸਾਡੀਆਂ ਸਾਰੀਆਂ ਵੀਡੀਓ ਕੱਢ ਕੇ ਉਹ ਚੈੱਕ ਕਰੋ। ਤੁਹਾਡੇ ਲਈ ਉਹ ਸਾਰੀਆਂ ਵੀਡੀਓ ਕੰਮ ਦੀਆਂ ਆ ਜਿਹੜੇ ਲੋਕ ਬਿਨਾਂ ਏਜੰਟ ਤੋਂ, ਬਿਨਾਂ ਕਿਸੇ ਦੀ ਹੈਲਪ ਲਏ ਤੇ ਆਪਣੇ ਆਪ ਤੇ ਪੈਰਾਂ ਤੇ ਖੁਦ ਹੋ ਕੇ ਆਪਣਾ ਕੰਮ ਕਰਨਾ ਚਾਹੁੰਦੇ ਆ। ਭਾਵੇਂ ਤੁਹਾਡੇ ਕੋਲ ਲਾਇਸੈਂਸ ਨਹੀਂ ਆ, ਤੁਸੀਂ ਕੱਚੇ ਹੋ, ਪਰ ਫਿਰ ਵੀ ਤੁਹਾਨੂੰ ਜਿਹੜਾ ਕੰਮ ਜਿਹੜਾ ਵਾ ਆਸਾਨੀ ਨਾਲ ਲੱਭ ਜਾਂਦਾ ਤੇ ਤੁਹਾਨੂੰ ਜਿਹੜਾ ਵਰਕ ਪਰਮਿਟ ਆ, ਤੁਹਾਨੂੰ ਜਿਹੜਾ ਕੰਮ ਦਾ ਕੰਟਰੈਕਟ ਆ, ਜੇ ਤੁਸੀਂ ਕਿਸੇ ਮਾਲਕ ਕੋਲ ਵਧੀਆ ਕੰਮ ਕਰਦੇ ਹੋ, ਤੁਹਾਡੀ ਉਹ ਵਧੀਆ ਬੁੱਕਤ ਪਾਉਂਦਾ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਤੁਹਾਨੂੰ ਫ੍ਰੀ ਕੰਟਰੈਕਟ ਵੀ ਦੇ ਸਕਦਾ ਆ। ਜੇ ਤੁਸੀਂ ਲੱਕੜ ਦਾ ਕੰਮ ਸਿੱਖ ਲੈਂਦੇ ਹੋ, ਲੱਕੜ ਦਾ ਕੰਮ ਆ ਜੀ, ਤੁਸੀਂ ਜਾਣਦੇ ਹੋ ਬੈੱਡ ਬਣਾਉਣੇ, ਤੁਸੀਂ ਜਾਣਦੇ ਹੋ ਸੋਫੇ ਬਣਾਉਣੇ, ਤੁਸੀਂ ਜਾਣਦੇ ਹੋ ਕਿਚਨ ਫਿੱਟ ਕਰਨੀ, ਤੁਸੀਂ ਜਾਣਦੇ ਹੋ ਲੱਕੜ ਦੇ ਬਾਕਸ ਫਿੱਟ ਕਰਨੇ ਤੇ ਜਾਂ ਆਦਿ ਹੋਰ ਵੀ ਇਦਾਂ ਦੇ ਜਿਹੜੇ ਲੱਕੜ ਦੇ ਕੰਮ ਹੁੰਦੇ ਆ, ਜੇ ਤੁਸੀਂ ਜਾਣਦੇ ਹੋ ਤੇ ਮਿਸਤਰੀ ਬਣੇ ਹੋ ਤੇ ਤੁਹਾਡੇ ਲਈ ਬੜਾ ਸੌਖਾ ਆ ਯੂਰਪ ਦੇ ਵਿੱਚ ਕੰਮ ਲੱਭਣਾ। ਯੂਰਪ ਦੇ ਵਿੱਚ ਆਉਣ ਵਾਲੇ ਸਾਰਿਆਂ ਨੂੰ ਇਹ ਵੀਡੀਓ ਬਹੁਤ ਵਧੀਆ ਲੱਗੇਗੀ, ਕਿਉਂਕਿ ਇਹ ਵੀਡੀਓ ਉਹਨਾਂ ਵਾਸਤੇ ਕੰਮ ਦੀ ਆ ਜਿਹੜੇ ਲੋਕ ਘਰਾਂ ਦੇ ਵਿੱਚ ਬੈਠੇ ਨੇ ਤੇ ਸੋਚ ਰਹੇ ਨੇ ਕਿ ਆਪਣੇ ਬੱਚੇ ਨੂੰ ਬਾਹਰ ਵਿਦੇਸ਼ਾਂ ਦੇ ਵਿੱਚ ਭੇਜਾਂਗੇ, ਉਹ ਚੰਗੇ ਚੋਸੇ ਨੋਟ ਕਮਾਉਣਗੇ ਤਾਂ ਬਲੈਤੀਏ ਬਣ ਕੇ ਘਰ ਨੂੰ ਆਉਣਗੇ। ਤੇ ਜਿਹੜੇ ਮੇਰੇ ਵੀਰ ਭਰਾ ਆਪਣੀ ਜ਼ਿੰਦਗੀ ਵਿੱਚ ਇਹੀ ਸਿਰਫ ਸੋਚਦੇ ਆ ਕਿ ਅਸੀਂ ਜਾਣਾ ਆ ਤਾਂ ਬਾਹਰ ਜਾਣਾ, ਤਾਂ ਤਰੱਕੀ ਕਰਨੀ ਆ ਤਾਂ ਵਿਦੇਸ਼ ਵਿੱਚ ਜਾ ਕੇ ਹੀ ਕਰਨੀ ਆ, ਤੇ ਅਸੀਂ ਇਸ ਵੀਡੀਓ ਦੇ ਵਿੱਚ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ ਉਹ ਗੱਲਾਂ ਕਿ ਤੁਹਾਨੂੰ ਕਿਸੇ ਵੀ ਜਗ੍ਹਾ ਦੇ ਉੱਤੇ ਤਸ਼ੱਦਦ ਨਾ ਹੋਣਾ ਪਵੇ, ਤੁਹਾਨੂੰ ਠੋਕਰਾਂ ਨਾ ਖਾਣੀਆਂ ਪੈਣ, ਤੁਹਾਡੇ ਲਈ ਕੰਮ ਕਾਰ ਲੱਭਣ ਵਾਸਤੇ ਕਿਸੇ ਦੀਆਂ ਮਿੰਨਤਾਂ ਨਾ ਕਰਨੀਆਂ ਪੈਣ। ਉਹ ਕਿਹੜੇ-ਕਿਹੜੇ ਕੰਮ ਨੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਨੋਟ ਕਰ ਲਓ, ਕਾਪੀ ਪੈਨ ਲੈ ਲਓ ਤੇ ਜੇ ਤੁਸੀਂ ਯੂਰਪ ਆਉਣ ਦੇ ਚਾਹਵਾਨ ਆ ਤਾਂ ਤੁਸੀਂ ਉਹ ਚੀਜ਼ਾਂ ਨੂੰ, ਗੱਲਾਂ ਨੂੰ ਰੱਖੋ ਧਿਆਨ ਵਿੱਚ। ਜਿਵੇਂ ਪਿਛਲੀ ਵੀਡੀਓ ਦੇ ਵਿੱਚ ਅਸੀਂ ਦੱਸਿਆ ਸੀ ਕਿ ਯੂਰਪ ਦਾ ਫ੍ਰੀ ਵੀਜ਼ਾ ਕਿਵੇਂ ਲੱਗਦਾ ਆ, ਕਿਹੜੀਆਂ ਤੰਗੀਆਂ ਪਰੇਸ਼ਾਨੀਆਂ ਆਉਂਦੀਆਂ, ਕਿੰਨਾ ਕੁ ਖਰਚਾ ਆਉਂਦਾ ਆ, ਤੁਸੀਂ ਸਾਡੀਆਂ ਸਾਰੀਆਂ ਵੀਡੀਓ ਕੱਢ ਕੇ ਉਹ ਚੈੱਕ ਕਰੋ। ਤੁਹਾਡੇ ਲਈ ਉਹ ਸਾਰੀਆਂ ਵੀਡੀਓ ਕੰਮ ਦੀਆਂ ਆ ਜਿਹੜੇ ਲੋਕ ਬਿਨਾਂ ਏਜੰਟ ਤੋਂ, ਬਿਨਾਂ ਕਿਸੇ ਦੀ ਹੈਲਪ ਲਏ ਤੇ ਆਪਣੇ ਆਪ ਤੇ ਪੈਰਾਂ ਤੇ ਖੁਦ ਹੋ ਕੇ ਆਪਣਾ ਕੰਮ ਕਰਨਾ ਚਾਹੁੰਦੇ ਆ। ਹੁਣ ਗੱਲ ਕਰਦੇ ਆ ਜੀ ਕਿਹੜੇ-ਕਿਹੜੇ ਉਹ ਕੰਮ ਨੇ ਤੇ ਸਿੱਖ ਕੇ ਆਉਣੇ ਨੇ। ਸਭ ਤੋਂ ਪਹਿਲਾਂ ਤਾਂ ਤੁਸੀਂ ਜਿਹੜਾ ਕੁਕਿੰਗ ਦਾ ਕੰਮ ਸਿੱਖੋ ਤੇ ਕੁਕਿੰਗ ਦੇ ਵਿੱਚ ਤੁਸੀਂ ਇੰਡੀਅਨ ਕਰੀਆਂ ਦਾ ਕੰਮ ਆਉਂਦਾ ਵਾ ਤੁਹਾਨੂੰ, ਜੇ ਤੁਹਾਨੂੰ ਤੰਦੂਰ ਦਾ ਕੰਮ ਆਉਂਦਾ ਆ ਜਾਂ ਸਾਊਥ ਇੰਡੀਅਨ ਕਿਚਨ ਦਾ ਕੰਮ ਆਉਂਦਾ ਆ, ਤੁਹਾਡੇ ਲਈ ਬਹੁਤ ਹੀ ਵਧੀਆ ਹੋਵੇਗਾ। ਇਹ ਵੀਡੀਓ ਨਾ ਕਿ ਇਕੱਲਾ ਇੰਡੀਆ ਜਾਂ ਪੰਜਾਬ ਵਾਲਿਆਂ ਵਾਸਤੇ ਆ, ਇਹ ਵੀਡੀਓ ਪਾਕਿਸਤਾਨ ਜਾਂ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਜਾਂ ਨੇਪਾਲ ਵਾਲੇ ਜਾਂ ਬੰਗਲਾਦੇਸ਼ ਵਾਲੇ ਜਾਂ ਸ਼੍ਰੀਲੰਕਨ ਸਾਰੇ ਹੀ ਦੇਖ ਸਕਦੇ ਆ, ਕਿਉਂਕਿ ਸਾਰਿਆਂ ਦੇ ਕੰਮ ਦੀ ਵੀਡੀਓ ਆ। ਤੁਸੀਂ ਸਾਰੇ ਇਸ ਵੀਡੀਓ ਨੂੰ ਜ਼ਰੂਰ ਦੇਖੋ।
ਜੀ। ਸਭ ਤੋਂ ਪਹਿਲਾਂ ਤੇ ਤੁਹਾਡੇ ਨਾਲ ਸ਼ੇਅਰ ਕੀਤਾ ਕਿ ਕੁਕਿੰਗ ਦੇ ਕੰਮ ਤੇ ਬਹੁਤ ਲੋਕਾਂ ਦੀ ਲੋੜ ਪੈਂਦੀ ਆ, ਤੇ ਜਦੋਂ ਗਰਮੀਆਂ ਦਾ ਸੀਜ਼ਨ ਆਉਂਦਾ ਆ ਤੇ ਟੂਰਿਸਟ ਆਉਂਦਾ ਆ ਤੇ ਅਕਸਰ ਕੁੱਕ ਨਹੀਂ ਲੱਭਦੇ। ਹੈਲਪਰ ਤੇ ਲੇਬਰ ਬਹੁਤ ਲੱਭ ਜਾਂਦੀ ਆ ਪਰ ਕੁੱਕ ਨਹੀਂ ਲੱਭਦੇ। ਤੇ ਦੂਜ ਦੂਸਰਾ ਕੰਮ ਹੈਗਾ ਜੀ ਕੰਟਰੈਕਸ਼ਨ ਦਾ। ਕੰਟਰੈਕਸ਼ਨ ਦੇ ਵਿੱਚ ਤੁਸੀਂ ਜੇ ਤੁਹਾਨੂੰ ਪਲਾਸਟਰ ਦਾ ਕੰਮ ਆਉਂਦਾ, ਟਾਈਲਾਂ ਦਾ ਕੰਮ ਆਉਂਦਾ, ਪਲੰਬਰੀ ਦਾ ਕੰਮ ਆਉਂਦਾ, ਤੁਹਾਨੂੰ ਇਹ ਤੋਂ ਇਲਾਵਾ ਚਣਾਈ ਦਾ ਕੰਮ ਆਉਂਦਾ ਆ, ਤੁਸੀਂ ਧੱਕੇ ਨਹੀਂ ਖਾਓਗੇ। ਤੁਸੀਂ ਲੇਬਰ ਦੇ ਵਿੱਚ ਕੰਮ ਕਰਨ ਵਾਲੇ ਬੰਦੇ ਹਜ਼ਾਰਾਂ ਦੀ ਗਿਣਤੀ ਵਿੱਚ ਤੁਰੇ ਫਿਰਦੇ ਨੇ, ਤੇ ਜਿਹੜੇ ਮਿਸਤਰੀ ਹੁੰਦੇ ਆ ਉਹ ਗਿਣਤੀ ਦੇ ਹੁੰਦੇ ਨੇ। ਜੇ ਜਿੱਥੇ ਇੱਕ ਮਿਸਤਰੀ ਕੰਮ ਤੇ ਲੱਗਦਾ ਤੇ ਉੱਥੇ ਚਾਰ ਲੇਬਰ ਵਾਲੇ ਬੰਦੇ ਵੀ ਕੰਮ ਤੇ ਲੱਗ ਜਾਂਦੇ ਆ। ਜੇ ਤੁਹਾਨੂੰ ਪਲਾਦੁਰ ਦਾ ਜਾਂ ਜੈਸੋ ਦਾ ਕੰਮ ਆਉਂਦਾ ਆ, ਉਹ ਵੀ ਬਹੁਤ ਬਹੁਤ ਵਧੀਆ ਕੰਮ ਆ। ਤੇ ਤੁਸੀਂ ਹੁਨਰ, ਵੈਸੇ ਤਾਂ ਕੋਈ ਵੀ ਹੁਨਰ ਹੋਵੇ ਸਿੱਖ ਕੇ ਆਓ, ਬਹੁਤ ਵਧੀਆ ਕੰਮ ਆ। ਤੇ ਇਹ ਤੋਂ ਇਲਾਵਾ ਜਿਹੜਾ ਪਾਣੀ ਦੀਆਂ ਟੂਟੀਆਂ ਦਾ ਕੰਮ ਆ, ਪਲੰਬਰੀ ਦਾ ਕੰਮ ਆ, ਉਸ ਕੰਮ ਤੇ ਵੀ ਬਹੁਤ ਲੋਕਾਂ ਦੀ ਲੋੜ ਪੈਂਦੀ ਆ। ਬਿਜਲੀ ਦੇ ਕੰਮ ਤੇ ਬੰਦਿਆਂ ਦੀ ਲੋੜ ਪੈਂਦੀ ਆ। ਭਾਵੇਂ ਤੁਹਾਡੇ ਕੋਲ ਲਾਇਸੈਂਸ ਨਹੀਂ ਆ, ਤੁਸੀਂ ਕੱਚੇ ਹੋ, ਪਰ ਫਿਰ ਵੀ ਤੁਹਾਨੂੰ ਜਿਹੜਾ ਕੰਮ ਜਿਹੜਾ ਵਾ ਆਸਾਨੀ ਨਾਲ ਲੱਭ ਜਾਂਦਾ। ਤੇ ਤੁਹਾਨੂੰ ਜਿਹੜਾ ਵਰਕ ਪਰਮਿਟ ਆ, ਤੁਹਾਨੂੰ ਜਿਹੜਾ ਕੰਮ ਦਾ ਕੰਟਰੈਕਟ ਆ, ਜੇ ਤੁਸੀਂ ਕਿਸੇ ਮਾਲਕ ਕੋਲ ਵਧੀਆ ਕੰਮ ਕਰਦੇ ਹੋ, ਤੁਹਾਡੀ ਉਹ ਵਧੀਆ ਬੁੱਕਤ ਪਾਉਂਦਾ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਤੁਹਾਨੂੰ ਫ੍ਰੀ ਕੰਟਰੈਕਟ ਵੀ ਦੇ ਸਕਦਾ ਆ, ਤੁਹਾਨੂੰ ਕਾਮਯਾਬੀ ਕਰ ਸਕਦਾ। ਇਹ ਤੋਂ ਬਾਅਦ ਦੋ ਸਾਲ ਵਾਲੇ ਜਿਹੜੇ ਪੇਪਰ spain ਦੇ ਵਿੱਚ ਬਣਦੇ ਨੇ, ਉਹਦੇ ਵਿੱਚ ਵੀ ਤੁਸੀਂ ਇਨਫੋਰਮੇਸ਼ਨ ਦੇ ਜਦੋਂ ਪੇਪਰ ਬਣਾਉਂਦੇ ਹੋ, ਜੇ ਤੁਹਾਡੇ ਕੋਲ ਕੋਈ ਤੁਹਾਡਾ ਕੀਤਾ ਹੋਇਆ ਕੰਮ ਜਾਂ ਤੁਹਾਡੇ ਕੋਲ ਕੋਈ ਸਰਟੀਫਿਕੇਟ ਹੈਗਾ ਆ, ਜਾਂ ਤੁਹਾਡੇ ਕੋਲ ਪੜ੍ਹਾਈ ਕੀਤੀ ਹੋਈ ਦਾ ਕੋਈ ਡਿਪਲੋਮਾ ਹੈਗਾ ਆ, ਉਹ ਵੀ ਉਹਦੇ ਵਿੱਚ ਚੱਲ ਜਾਂਦਾ ਆ, ਤੁਹਾਡੇ ਲਈ ਉਹ ਬਹੁਤ ਵਧੀਆ ਹੋ ਜਾਂਦਾ ਆ। ਇਹ ਤੋਂ ਬਾਅਦ ਵਿੱਚ ਜੇ ਤੁਸੀਂ ਲੱਕੜ ਦਾ ਕੰਮ ਸਿੱਖ ਲੈਂਦੇ ਹੋ, ਲੱਕੜ ਦਾ ਕੰਮ ਆ ਜੀ, ਤੁਸੀਂ ਜਾਣਦੇ ਹੋ ਬੈੱਡ ਬਣਾਉਣੇ, ਤੁਸੀਂ ਜਾਣਦੇ ਹੋ ਸੋਫੇ ਬਣਾਉਣੇ, ਤੁਸੀਂ ਜਾਣਦੇ ਹੋ ਕਿਚਨ ਫਿੱਟ ਕਰਨੀ, ਤੁਸੀਂ ਜਾਣਦੇ ਹੋ ਲੱਕੜ ਦੇ ਬਾਕਸ ਫਿੱਟ ਕਰਨੇ, ਤੇ ਜਾਂ ਆਦਿ ਹੋਰ ਵੀ ਇਦਾਂ ਦੇ ਜਿਹੜੇ ਲੱਕੜ ਦੇ ਕੰਮ ਹੁੰਦੇ ਆ, ਜੇ ਤੁਸੀਂ ਜਾਣਦੇ ਹੋ ਤੇ ਮਿਸਤਰੀ ਬਣੇ ਹੋ ਤੇ ਤੁਹਾਡੇ ਲਈ ਬੜਾ ਸੌਖਾ ਆ ਯੂਰਪ ਦੇ ਵਿੱਚ ਕੰਮ ਲੱਭਣਾ, ਕਿਉਂਕਿ ਲੇਬਰ ਵਾਲੇ ਬੰਦੇ ਤਾਂ ਬਹੁਤ ਸਾਰੇ ਆ, ਮਿਸਤਰੀ ਹੀ ਨਹੀਂ ਲੱਭਦੇ। ਤੇ ਅਕਸਰ ਮਿਸਤਰੀਆਂ ਦੀ ਭਾਲ ਵਿੱਚ ਜਿਹੜੇ ਕੰਪਨੀਆਂ ਵਾ ਉਹ ਅਕਸਰ ਲੱਭਦੀਆਂ ਰਹਿੰਦੀਆਂ। ਹੁਣ ਇਹ ਤੋਂ ਇਲਾਵਾ ਜਿਹੜਾ ਮਠਿਆਈ ਦਾ ਕੰਮ ਆ, ਪੰਜਾਬੀ ਜਿੱਥੇ ਵੀ ਜਾਂਦੇ ਆ ਜਾਂ ਇੰਡੀਅਨ ਜਿੱਥੇ ਵੀ ਜਾਂਦੇ ਆ, ਉੱਥੇ ਹੀ ਮਠਿਆਈ ਜ਼ਰੂਰ, ਭਾਵੇਂ ਸ਼ਾਦੀ ਹੋਵੇ, ਵਿਆਹ ਹੋਵੇ, ਪ੍ਰੋਗਰਾਮ ਹੋਵੇ, ਮਠਿਆਈ ਜ਼ਰੂਰ ਖਾਂਦੇ ਆ। ਤੇ ਮਠਿਆਈ ਬਣਾਉਣ ਵਾਸਤੇ ਹਮੇਸ਼ਾ ਜਿਹੜੇ ਰੈਸਟੋਰੈਂਟ ਆ ਉਹ ਉਹ ਬੰਦੇ ਭਾਲਦੇ ਰਹਿੰਦੇ ਆ ਕਿ ਉਹਨਾਂ ਦੇ ਕੋਲ ਹਲਵਾਈ ਦੀ ਲੋੜ ਆ। ਤੇ ਜੇ ਤੁਸੀਂ ਹਲਵਾਈ ਦਾ ਕੰਮ ਸਿੱਖਦੇ ਹੋ, ਸਮੋਸੇ ਬਣਾਉਣੇ ਆਉਂਦੇ ਆ, ਰਸਗੁੱਲੇ, ਗੁਲਾਬ ਜਾਮਣਾ, ਜਲੇਬੀਆਂ ਬਣਾਉਣੀਆਂ ਆਉਂਦੀਆਂ, ਤਦ ਵੀ ਜਿਹੜਾ ਤੁਹਾਡੇ ਲਈ ਕੰਮ ਆ ਉਹ ਲੱਭਣਾ ਬਹੁਤ ਆਸਾਨੀ ਹੋ ਜਾਂਦੀ ਆ। ਤੇ ਇਹ ਤੋਂ ਇਲਾਵਾ ਇੱਕ ਕੰਮ ਬਹੁਤ ਜ਼ਰੂਰੀ ਆ, ਜਿਹੜਾ ਕਿ ਖਾਸ ਕਰਕੇ ਸਿੱਖਣਾ ਬਹੁਤ ਜ਼ਰੂਰੀ ਆ। ਜਿਹੜੇ ਮੇਰੇ ਵੀਰ ਜਾਂ ਭੈਣਾਂ ਜਾਂ ਪਰਿਵਾਰ ਜਾਂ ਫੈਮਿਲੀ ਦੇ ਵੀਜ਼ੇ ਤੇ ਆ ਰਹੇ ਆ ਜਾਂ ਪੱਕੇ ਤੌਰ ਤੇ ਆ ਰਹੇ ਆ ਜਾਂ ਵਰਕ ਪਰਮਿਟ ਤੇ ਆ ਰਹੇ ਆ, ਜਿਹੜੇ ਵੀ ਦੇਸ਼ ਵਿੱਚ ਜਾ ਰਹੇ ਹੋ, ਜੇ spain ਵਿੱਚ ਆ ਰਹੇ ਹੋ ਜਾਂ ਪੁਰਤਗਾਲ ਜਾ ਰਹੇ ਹੋ ਜਾਂ ਇਟਲੀ ਜਾ ਰਹੇ ਹੋ, ਉੱਥੇ ਦੀ ਭਾਸ਼ਾ ਨੂੰ ਘਰ ਬੈਠੇ ਸਟੱਡੀ ਜ਼ਰੂਰ ਕਰੋ, ਪੜ੍ਹੋ ਜ਼ਰੂਰ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹ ਤੁਹਾਡੀ ਭਾਸ਼ਾ ਜਿਹੜੀ ਆ ਮੈਡੀਕਲ ਤੌਰ ਤੇ ਤੁਹਾਨੂੰ ਹੋਸਪਿਟਲਾਂ ਦੇ ਵਿੱਚ, ਬੱਸ ਸਟੈਂਡਾਂ ਦੇ ਉੱਤੇ, ਰੇਲਵੇ ਸਟੇਸ਼ਨ ਦੇ ਉੱਤੇ ਹਰ ਜਗ੍ਹਾ ਮਿਲਣੀ ਆ, ਕਿਉਂਕਿ ਬਹੁਤ ਜਗ੍ਹਾ ਦੇ ਉੱਤੇ ਜਿਹੜੀ ਇੰਗਲਿਸ਼ ਆ ਉਹ ਬਹੁਤ ਘੱਟ ਚੱਲਦੀ ਆ। ਬਹੁਤ ਜਗ੍ਹਾ ਦੇ ਉੱਤੇ ਉਸ ਦੇਸ਼ ਦੀ ਜਿਹੜੀ ਭਾਸ਼ਾ ਆ ਉਹੀ ਬੋਲੀ ਜਾਂਦੀ ਆ ਤੇ ਇਸ ਕਰਕੇ ਕਈ ਜਗ੍ਹਾ ਦੇ ਉੱਤੇ ਪ੍ਰੋਬਲਮ ਆਉਂਦੀ ਆ ਲੋਕਾਂ ਨੂੰ ਜਦੋਂ ਨਿੱਜੀ ਕੋਈ ਕੰਮ ਕਰਨੇ ਹੁੰਦੇ ਆ। ਬੈਂਕਾਂ ਆਦੀਆਂ ਦੇ ਵਿੱਚ ਤਾਂ ਲੋਕ ਹਮੇਸ਼ਾ ਹਰ ਭਾਸ਼ਾ ਦੇ ਬੈਠੇ ਹੁੰਦੇ ਆ, ਪਰ ਘਰੇਲੂ ਜ਼ਿੰਦਗੀ ਦੇ ਵਿੱਚ ਜਦੋਂ ਬਾਹਰ ਕਿਤੇ ਕੋਈ ਕੰਮ ਹੁੰਦਾ ਤੇ ਜਾਂਦੇ ਆ ਤਾਂ ਹਮੇਸ਼ਾ ਪ੍ਰੋਬਲਮ ਆਉਂਦੀ ਆ। ਇਸ ਤੋਂ ਬਾਅਦ ਖੇਤੀਬਾੜੀ ਦਾ ਕੰਮ, ਜਿਹੜੇ ਮੇਰੇ ਵੀਰ ਖੇਤੀਬਾੜੀ ਦਾ ਕੰਮ ਜਾਣਦੇ ਨੇ, ਧੁੱਪ ਵਿੱਚ ਕੰਮ ਕਰਨਾ ਜਾਣਦੇ ਨੇ, ਅਸੀਂ ਕੁਝ ਵੀਡੀਓ ਕੀਤੀਆਂ ਆ ਉਹਨਾਂ ਨੌਜਵਾਨਾਂ ਦੀਆਂ ਜਿਹੜੇ ਨੌਜਵਾਨ ਚੰਗੇ ਪੜ੍ਹੇ ਲਿਖੇ ਸੀਗੇ, ਵਿਦੇਸ਼ਾਂ ਦੇ ਵਿੱਚ ਤਾਂ ਜ਼ਰੂਰ ਆਏ ਨੇ, ਪਰ ਇੱਥੇ ਆ ਕੇ ਉਹ ਕੋਈ ਅਫਸਰ ਨਹੀਂ ਲੱਗੇ, ਪਰ ਉਹ ਇੱਥੇ ਆ ਕੇ ਖੇਤੀਬਾੜੀ ਕਰ ਰਹੇ ਨੇ। ਬਹੁਤ ਘੱਟ ਲੋਕ ਟਿਕਦੇ ਨੇ ਜਦੋਂ ਧੁੱਪ ਸਿਖਰ ਤੇ ਹੁੰਦੀ ਆ, ਪਸੀਨਾ ਨਿਕਲਦਾ ਆ, ਧਾਹਾਂ ਨਿਕਲਦੀਆਂ ਆ, ਉਦੋਂ ਉਹਨਾਂ ਖੇਤਾਂ ਦੇ ਵਿੱਚ ਕੰਮ ਕਰਨਾ ਕੋਈ ਖਾਲਾ ਜੀ ਦਾ ਵਾੜਾ ਨੀਗਾ, ਬੜਾ ਔਖਾ ਹੋ ਜਾਂਦਾ ਆ। ਹੁਣ ਮੈਂ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰ ਦੇਣੀ ਚਾਹੁੰਦਾ ਆ ਸਾਰਿਆਂ ਦੇ ਨਾਲ। ਇਹ ਤੋਂ ਇਲਾਵਾ ਵੈਲਡਿੰਗ ਦਾ ਕੰਮ, ਜੇ ਤੁਹਾਨੂੰ ਮੈਗ ਵੈਲਡ ਜਾਂ ਤੁਹਾਨੂੰ ਵੈਲਡਿੰਗ ਕਰਨੀ ਆਉਂਦੀ ਆ, ਉਹਦੇ ਉੱਤੇ ਵੀ ਕਈ ਵੀਰ ਭਰਾ ਆਏ ਸੀਗੇ, ਉਹਨਾਂ ਨੂੰ ਕੰਮਾਂ ਤੇ ਲਵਾਇਆ, ਬੜੀ ਆਸਾਨੀ ਦੇ ਨਾਲ ਕੰਮਾਂ ਤੇ ਲੱਗ ਗਏ। ਜਾਂ ਤੁਹਾਨੂੰ ਕਿਸੇ ਸੁਪਰ ਮਾਰਕੀਟ ਦਾ ਕੰਮ ਆਉਂਦਾ ਆ, ਸਮਾਨ ਟਿਕਾਉਣਾ ਆਉਂਦਾ ਆ, ਕਿਉਂਕਿ ਜੇ ਤਾਂ ਤੁਸੀਂ ਘਰ ਬੈਠੇ ਘਰਦਿਆਂ ਦੀਆਂ ਰੋਟੀਆਂ ਖਾ ਕੇ ਗੁਜ਼ਾਰਾ ਕਰਦੇ ਹੋ, ਦਿਨ ਰਾਤ ਸਵੇਰੇ ਸ਼ਾਮ ਸਿਰਫ ਤਾਂ ਸਿਰਫ ਤੁਸੀਂ ਵੀਡੀਓਜ਼ ਦੇਖਦੇ ਹੋ, ਇਹ ਕੰਮ ਛੱਡ ਦਿਓ, ਮਿਹਨਤ ਕਰਨੀ ਸ਼ੁਰੂ ਕਰ ਦਿਓ। ਜੇ ਵਿਦੇਸ਼ਾਂ ਦੇ ਵਿੱਚ ਆਉਣਾ ਤੇ ਬਾਹਰਲੇ ਦੇਸ਼ਾਂ ਦੇ ਵਿੱਚ ਕੰਮ ਵਾਲੇ ਬੰਦੇ ਦੀ ਹੀ ਬੁੱਕਤ ਪੈਂਦੀ ਆ, ਦੂਸਰੇ ਕਿਸੇ ਬੰਦੇ ਨੂੰ ਕੋਈ ਇੱਥੇ ਪੁੱਛਦਾ ਨਹੀਂਗਾ। ਹੁਣ ਕਈ ਬੰਦੇ ਡਰਾਈਵਿੰਗ ਕਰਦੇ ਆ ਤੇ ਪੁੱਛਦੇ ਆ ਅਕਸਰ, ਭਾਜੀ ਇੱਥੇ ਡਰਾਈਵਰਾਂ ਦੀ ਲੋੜ ਹੋਵੇਗੀ, ਇੱਥੇ ਟਰੱਕ ਡਰਾਈਵਰਾਂ ਦੀ ਲੋੜ ਹੋਵੇਗੀ? ਜ਼ਰੂਰ ਲੋੜ ਆ। ਅਸੀਂ ਲਾਸਟ ਵੀਡੀਓ ਦੇ ਵਿੱਚ ਵੀ ਕੀਤੀ ਸੀ ਗੱਲ, ਪਰ ਟਰੱਕ ਦਾ ਲਾਇਸੈਂਸ ਉਸ ਬੰਦੇ ਨੂੰ ਮਿਲਦਾ ਆ ਜਿਹੜਾ ਬੰਦਾ ਇੱਥੇ ਪੱਕਾ ਹੁੰਦਾ ਆ, ਜਾਂ ਤੁਸੀਂ ਵਰਕ ਪਰਮਿਟ ਤੇ ਆਉਂਦੇ ਹੋ ਟਰੱਕ ਵਾਲੇ ਤੇ, ਉਹ ਮਿਲਦਾ ਆ। ਲਿਥੁਆਨੀਆ, ਲਾਤਵੀਆ, ਪੋਲੈਂਡ, ਇੱਧਰਲੀਆਂ ਕੰਟਰੀਆਂ ਦੇ ਵਿੱਚ ਹਮੇਸ਼ਾ ਡਰਾਈਵਰਾਂ ਵਾਸਤੇ ਖੁੱਲ੍ਹੇ ਰਹਿੰਦੇ ਨੇ ਦਰਵਾਜ਼ੇ, ਤੇ ਅਕਸਰ ਉਹਨਾਂ ਡਰਾਈਵਰਾਂ ਨੂੰ ਮਿਲਦੇ ਆ ਚਾਂਸ ਜਿਹੜੇ ਡਰਾਈਵਰ ਸਾਊਦੀ ਦੇ ਵਿੱਚ, ਦੁਬਈ ਦੇ ਵਿੱਚ ਜਾਂ ਸ਼ਾਰਜਾ ਵਿੱਚ ਜਾਂ ਇੱਧਰਲੀਆਂ ਸਾਊਦੀ ਅਰਬ ਦੀਆਂ ਅਰਬ ਕੰਟਰੀਆਂ ਦੇ ਵਿੱਚ ਉਹ ਕੰਮ ਕਰਦੇ ਨੇ ਡਰਾਈਵਰੀ ਦਾ, ਤੇ ਉਹਨਾਂ ਦੇ ਜਿਹੜੇ ਲਾਇਸੈਂਸ ਆ ਉਹ ਚੇਂਜ ਹੋ ਜਾਂਦੇ ਆ, ਜਾਂ ਉਹ ਕੈਨੇਡਾ ਅਮਰੀਕਾ ਨੂੰ ਵੀ ਬੜੀ ਆਸਾਨੀ ਦੇ ਨਾਲ ਆਪਣੀ ਅਪਰੂਵਲ ਭਰ ਕੇ ਤੇ ਉਧਰਲੀ ਟਰਾਈ ਵੀ ਜਿਹੜੀ ਆ ਉਹ ਮਾਰਦੇ ਆ। ਹੁਣ ਇੱਕ ਦੋ ਸਾਡੇ ਵੀਰਾਂ ਦੀਆਂ ਕਾਲਾਂ ਆਈਆਂ ਸੀ ਜਿਨ੍ਹਾਂ ਨੇ ਸਾਡੀਆਂ ਵੀਡੀਓ ਦੇਖ ਕੇ ਉਹਨਾਂ ਦਾ ਫਾਇਦਾ ਹੋਇਆ ਤੇ ਉਹਨਾਂ ਨੇ ਧੰਨਵਾਦ ਵੀ ਕੀਤਾ। ਹੁਣ ਕੀਤਾ ਕਿਉਂ ਆ? ਕਿਉਂਕਿ ਉਹਨਾਂ ਨੇ ਉਹ ਕੰਮ ਕੀਤਾ ਵਾ ਜਿਹੜੇ ਕੰਮ ਦਾ ਉਹ ਦਸ ਲੱਖ ਰੁਪਈਆ ਖਰਚਣਾ ਸੀ ਜਾਂ ਪੰਦਰਾਂ ਲੱਖ ਖਰਚਣਾ ਸੀ। ਉਹਨਾਂ ਨੇ ਸਾਡੀਆਂ ਵੀਡੀਓ ਦੇਖੀਆਂ, ਵੀਡੀਓ ਦੇਖਣ ਤੋਂ ਬਾਅਦ ਉਹਨਾਂ ਨੇ ਉਸੇ ਤਰ੍ਹਾਂ ਹੀ ਕੀਤਾ ਜਿਵੇਂ ਉਹਨਾਂ ਨੂੰ ਅਸੀਂ ਸਮਝਾਇਆ ਸੀ ਤੇ ਉਹਨਾਂ ਦੇ ਜਿਹੜੇ ਆ ਉਹ ਕੰਮ ਹੋਏ ਨੇ। ਉਹ ਕਿਹੜੇ-ਕਿਹੜੇ ਬੰਦੇ ਨੇ, ਜਲਦ ਉਹਨਾਂ ਦੀ ਅਸੀਂ ਇੰਟਰਵਿਊ ਕਰਾਂਗੇ ਤੇ ਜਲਦ ਤੁਹਾਡੇ ਅੱਗੇ ਕੈਮਰੇ ਅੱਗੇ ਲੈ ਕੇ ਆਵਾਂਗੇ ਉਹਨਾਂ ਬੰਦਿਆਂ ਨੂੰ ਤੇ ਤੁਹਾਨੂੰ ਜਲਦ ਜਿਹੜੀ ਆ ਉਹਨਾਂ ਦੇ ਨਾਲ ਜਿਹੜੀ ਆ ਉਹ ਮੀਟਿੰਗ ਕਰਾਵਾਂਗੇ। ਹੁਣ ਇਹ ਤੋਂ ਇਲਾਵਾ ਹੋਰ ਕਿਹੜੇ ਕੰਮ ਨੇ ਜਿਹੜੇ ਸਿੱਖ ਸਕਦੇ ਆ? ਜਿਹੜੀਆਂ ਭੈਣਾਂ ਆ ਬਿਊਟੀ ਪਾਰਲਰ ਦਾ ਕੰਮ ਸਿੱਖਦੀਆਂ ਨੇ, ਬਿਊਟੀ ਪਾਰਲਰ ਦਾ ਵੀ ਜਿੱਦਾਂ ਜਿੱਦਾਂ ਕਮਿਊਨਿਟੀ ਵਧੀ ਜਾਂਦੀ ਆ, ਇੰਡੀਅਨ ਬਿਊਟੀ ਪਾਰਲਰ ਦਾ ਵਿਆਹਾਂ ਸ਼ਾਦੀਆਂ ਦੇ ਪ੍ਰੋਗਰਾਮ ਵਧੀ ਜਾਂਦੇ ਆ, ਉਵੇਂ ਹੀ ਲੋੜ ਪੈ ਰਹੀ ਆ ਬਿਊਟੀ ਪਾਰਲਰ ਵਾਲਿਆਂ ਦੀ। ਉਵੇਂ ਹੀ ਕੁੜੀਆਂ ਨੂੰ ਤਿਆਰ ਕਰਨੇ, ਵਿਆਹ ਤੇ ਤਿਆਰ ਕਰਨ ਵਾਸਤੇ ਰਿਸ਼ਤੇ ਹੁੰਦੇ ਨੇ, ਵਿਆਹ ਹੁੰਦੇ ਨੇ, ਉਹ ਲੋੜ ਪੈਂਦੀ ਆ। ਫਿਰ ਕੁੜੀਆਂ ਮਹਿੰਦੀ ਦਾ ਕੰਮ ਸਿੱਖਦੀਆਂ ਨੇ। ਕੋਈ ਨਾ ਕੋਈ ਇਹੋ ਜਿਹਾ ਹੁਨਰ ਸਿੱਖੋ ਜਿਹੜਾ ਤੁਹਾਨੂੰ ਇੱਥੇ ਕੰਮ ਤੇ ਲਵਾਉਣਾ ਸੌਖਾ ਹੋ ਜਾਵੇ। ਹੁਣ ਕਿਹੜੀ ਗੱਲ ਦਾ ਉਹ ਧਿਆਨ ਰੱਖਣਾ ਆ? ਜਿਹੜੇ ਤੇ ਮੇਰੇ ਵੀਰ ਟੂਰਿਸਟ ਵੀਜ਼ਾ ਲੈਂਦੇ ਆ ਜਾਂ ਆਰਿਆ ਵਗੈਰਾ ਕਰਕੇ ਆਉਂਦੇ ਨੇ ਇੱਥੇ, ਉਹ ਸਭ ਤੋਂ ਪਹਿਲਾਂ ਤੇ ਜਿਹੜੇ ਦੇਸ਼ ਵਿੱਚ ਆਉਣਾ ਹੁੰਦਾ ਉਸ ਦੇਸ਼ ਦੀ ਭਾਸ਼ਾ ਸਿੱਖੋ। ਉਸ ਦੇਸ਼ ਦੇ ਵਿੱਚ ਦੇਖੋ ਆਪਣੇ ਯਾਰ ਦੋਸਤ ਕਿੰਨੇ ਆ, ਤੁਹਾਨੂੰ ਕੋਈ ਰਿਹਾਇਸ਼ ਦੀ ਪ੍ਰੋਬਲਮ ਤੇ ਨਹੀਂ ਆ ਰਹੀ, ਤੁਹਾਨੂੰ ਕੋਈ ਉੱਥੇ ਕੋਈ ਇੱਦਾਂ ਦੀ ਪ੍ਰੋਬਲਮ ਤੇ ਨਹੀਂ ਆਵੇਗੀ, ਕੰਮ ਤੇ ਲਵਾ ਦੇਗਾ, ਤੁਹਾਨੂੰ ਰੱਖ ਲਏਗਾ, ਸਾਂਭ ਲਏਗਾ। ਇਹ ਜ਼ਰੂਰ ਦੇਖੋ ਕਿ ਆ ਕੇ ਸੜਕਾਂ ਤੇ ਨਾ ਰੁਲਣਾ ਪਵੇ, ਆ ਕੇ ਹੈਲਪ ਨਾ ਮੰਗਣੀ ਪਵੇ, ਆ ਕੇ ਸਾਨੂੰ ਬੰਦੇ ਲੱਭਣੇ ਨਾ ਪੈਣ। ਇਸ ਲਈ ਇਹਨਾਂ ਗੱਲਾਂ ਦਾ ਧਿਆਨ ਰੱਖੋ। ਤੇ ਹੋਰ ਵੀ ਬਹੁਤ ਸਾਰੇ ਕੰਮ ਨੇ ਜਿਹੜੇ ਕੰਮ ਸਿੱਖਣੇ ਬਹੁਤ ਜ਼ਰੂਰੀ ਆ ਤੇ ਜਿਨ੍ਹਾਂ ਵਾਸਤੇ ਅਸੀਂ ਇੱਕ ਤੁਹਾਡੇ ਲਈ ਫੁੱਲ ਵੀਡੀਓ ਕਰਾਂਗੇ ਤੇ ਮੈਂ ਆਪਣੇ ਪਾਰਟਨਰ ਦੇ ਨਾਲ ਜਲਦ ਮਿਲਾਂਗਾ ਤੁਹਾਨੂੰ ਜਿਹੜੀ ਲੇਬਰ ਦੇ ਉੱਤੇ, ਨਾਲੇ ਅਸੀਂ ਦੱਸਾਂਗੇ ਕਿਹੜੇ-ਕਿਹੜੇ ਕੰਮ ਦੇ ਉੱਤੇ ਕਿਹੜੇ-ਕਿਹੜੇ ਦੇਸ਼ ਦੇ ਵਿੱਚ ਕਿਵੇਂ ਤੁਸੀਂ ਲੇਬਰ ਦੇ ਵੀਜ਼ੇ ਤੇ ਜਾ ਸਕਦੇ ਹੋ ਤੇ ਕਿਵੇਂ ਆਪਣਾ ਪਰਮਾਨੈਂਟ ਜਾਂ ਪੱਕਾ ਵੀਜ਼ਾ ਲਵਾ ਕੇ ਤੁਸੀਂ ਉਸ ਦੇਸ਼ ਦੇ ਵਿੱਚ ਬਿਨਾਂ ਕਿਸੇ ਦੀ ਮਦਦ ਕੀਤੇ ਤੋਂ ਬਿਨਾਂ ਤੇ ਕਿਵੇਂ ਤੁਸੀਂ ਉਸ ਦੇਸ਼ ਦਾ ਵੀਜ਼ਾ ਲੈਣਾ ਆ, ਤੁਸੀਂ ਉਸ ਦੇਸ਼ ਦਾ ਵੀਜ਼ਾ ਲੈਣ ਵਾਸਤੇ ਤੁਹਾਡੇ ਕੋਲ ਕਿਹੜਾ ਹੁਨਰ ਜ਼ਰੂਰੀ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਮੈਂ ਤੁਹਾਡਾ ਅਮਰੀਕ ਸਿੰਘ, ਕੈਮਰਾਮੈਨ ਜਸ ਦੇ ਨਾਲ ਨਾਲ ਯਾਂਸਾ ਸ਼ਹਿਰ।